ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਇੱਕ ਕੋਠੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਹੈ ਜੀ। ਦੋ ਸੌ ਪੰਜਾਹ ਗਜ ਦੀ ਕੋਠੀ ਹੈ। ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ, ਤੁਹਾਨੂੰ ਵਿਖਾਵਾਂਗੇ। ਪਰ ਕੋਸ਼ਿਸ਼ ਕਰਿਓ ਚੈਨਲ ਨੂੰ ਸਬਸਕ੍ਰਾਈਬ ਨਾ ਕਰਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਨਾ ਦਬਾਇਓ, ਤਾਂ ਕਿ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਆ ਜੇ, ਤੇ ਜੇ ਨੋਟੀਫਿਕੇਸ਼ਨ ਆਇਆ ਤਾਂ ਤੁਸੀਂ ਕਿਤੇ ਵੀਡੀਓ ਨੂੰ ਸ਼ੇਅਰ ਨਾ ਕਰ ਦਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਦੀ। ਦੋ ਸੌ ਪੰਜਾਹ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਸਟਾਰਟਿੰਗ ਤੇ ਜਿਹੜਾ ਵਾਸ਼ਰੂਮ ਦਿੱਤਾ ਹੋਇਆ, ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਸਪੇਸ ਹੈਗੀ ਆ ਅੱਗੇ, ਕਾਫੀ ਖੁੱਲ੍ਹਾ ਡੁੱਲਾ ਵਿਹੜਾ ਹੈਗਾ। ਸਾਧਨ ਵੱਡਾ ਜਿਹੜਾ ਬੜੀ ਆਰਾਮਦਾਰੀ ਦੇ ਨਾਲ ਲੱਗ ਸਕਦਾ, ਟੂ ਵੀਲਰ ਵੀ ਜਿੰਨੇ ਮਰਜ਼ੀ ਲਾ ਲਈਏ ਆਪਾਂ। ਸੋ ਦੋ ਸੌ ਪੰਜਾਹ ਗਜ ਦੇ ਵਿੱਚ ਆਪਾਂ ਇਹ ਕੋਠੀ ਜਿਹੜੀ ਆ ਦੇਖ ਰਹੇ ਹਾਂ। ਡਬਲ ਸਟੋਰੀ ਜਿਹੜੀ ਆ ਇਹ ਕੋਠੀ ਹੈਗੀ ਆ। ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ, ਇੱਕ ਬੈੱਡਰੂਮ ਫਸਟ ਫਲੋਰ ਤੇ ਬਣਿਆ ਹੋਇਆ। ਸੋ ਵਿਦ ਫਰਨੀਚਰ ਇਹ ਕੋਠੀ ਦੀ ਜਿਹੜਾ ਰੇਟ ਹੈਗਾ ਉਹ ਵੀ ਤੁਹਾਨੂੰ ਦੱਸਾਂਗੇ, ਜੋ ਮਾਲਕ ਨੇ ਡਿਮਾਂਡ ਕੀਤੀ ਹੈ। ਸੋ ਇਹ ਹੈ ਜੀ ਕਿਚਨ। ਕਿਚਨ ਦੇ ਵਿੱਚ ਵੀ ਕਬਰਡ ਦਾ ਜਿਹੜਾ ਕੰਮ ਹੋਇਆ ਵੀ ਆ, ਪੀਓਪੀ ਦਾ ਕੰਮ ਆਪਾਂ ਦੇਖ ਰਹੇ ਹਾਂ, ਔਰ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਬਹੁਤ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ, ਤੁਸੀਂ ਦੇਖ ਸਕਦੇ ਹੋ। ਸਾਰੀ ਕੋਠੀ ਦੇ ਵਿੱਚ ਜਿਹੜਾ ਮਾਰਬਲ ਦਾ ਕੰਮ ਹੋਇਆ ਵੀ ਹੈ, ਫਰਸ਼ ਜਿਹੜਾ ਸਾਰੀ ਕੋਠੀ ਦੇ ਵਿੱਚ ਉੱਪਰ ਔਰ ਥੱਲੇ ਜਿਹੜਾ ਪੱਥਰ ਲੱਗਿਆ ਹੋਇਆ, ਟਾਇਲਸ ਦਾ ਕੰਮ ਨਹੀਂ ਹੋਇਆ। ਔਰ ਬੈੱਡਰੂਮ ਵੀ ਬਹੁਤ ਖੂਬਸੂਰਤ ਬਣੇ ਹੋਏ ਆ। ਫਰਨੀਚਰ ਦੀ ਗੱਲ ਕਰੀਏ ਤਾਂ ਜਿਹੜਾ ਕਬਰਡ ਦਾ ਕੰਮ ਆ ਦੋਨਾਂ ਬੈੱਡਰੂਮਾਂ ਦੇ ਵਿੱਚ ਜਿਹੜਾ ਉਹ ਹੋਇਆ ਵੀ ਆ। ਵਿਦ ਫਰਨੀਚਰ ਜਿਹੜੀ ਇਹ ਇਹਦੀ ਡਿਮਾਂਡ ਕੀਤੀ ਹੈ ਮਾਲਕ ਨੇ ਉਹ ਨੱਬੇ ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਚਾਹੇ ਬੈੱਡਰੂਮ ਦੀ ਗੱਲ ਕਰੀਏ, ਵਾਸ਼ਰੂਮ ਦੀ ਗੱਲ ਕਰੀਏ, ਬੈਕ ਸਾਈਡ ਤੇ ਸਪੇਸ ਦੀ ਗੱਲ ਕਰੀਏ, ਅੱਗੇ ਕੋਠੀ ਤੇ ਵਿਹੜੇ ਦੀ ਗੱਲ ਕਰੀਏ ਤਾਂ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ। ਸਾਧਨ ਚਾਹੇ ਆਪਾਂ ਜਿੱਡਾ ਮਰਜ਼ੀ ਵੱਡਾ ਸਾਧਨ ਲਾ ਲਈਏ ਘਰੇ। ਸੋ ਟੂ ਵੀਲਰ ਵੀ ਬੜੇ ਆਰਾਮਦਾਰੀ ਨਾਲ ਦੋ ਤਿੰਨ ਜਿਹੜੇ ਆ ਲੱਗ ਸਕਦੇ ਆ। ਦੋ ਸੌ ਪੰਜਾਹ ਗਜ ਦੇ ਵਿੱਚ ਬਣੀ ਹੋਈ ਆ। ਨੱਬੇ ਲੱਖ ਰੁਪਈਆ ਜਿਹੜੀ ਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਵੇਲੇ ਆਪਾਂ ਗਰਾਊਂਡ ਫਲੋਰ ਤੇ ਆ। ਸੋ ਬੈਕ ਸਾਈਡ ਦੇ ਉੱਤੇ ਵੀ ਕਾਫੀ ਜਿਹੜੀ ਹੈ ਸਪੇਸ ਛੱਡੀ ਹੋਈ ਆ ਰੋਸ਼ਨੀ ਵਾਸਤੇ, ਹਵਾ ਵਾਸਤੇ। ਸੋ ਦੋ ਬੈੱਡਰੂਮ ਆ, ਵਾਸ਼ਰੂਮ ਅਟੈਚ ਆ।
ਸੋ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਹੈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਬਾਰੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸਿਰਫ ਤੁਸੀਂ ਘਰ ਦੀ ਪੂਰੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰੋ ਬੜੇ ਆਰਾਮਦਾਰੀ ਦੇ ਨਾਲ, ਜਿੱਥੋਂ ਪੂਰਾ ਘਰ ਦਿਖਦਾ ਹੋਵੇ। ਦੋ ਤਿੰਨ ਫੋਟੋਆਂ ਖਿੱਚ ਕੇ ਭੇਜ ਦਿਓ ਤੇ ਬਾਕੀ ਘਰ ਦੀ ਸਾਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ, ਜਿਵੇਂ ਆਪਾਂ ਲੇਖ ਲਿਖਦੇ ਹਾਂ ਵੀ ਰਜਿਸਟਰੀ ਵਾਲਾ ਹੈਗਾ ਜਾਂ ਵਕਫ ਬੋਰਡ ਵਾਲਾ ਹੈਗਾ, ਕਿੰਨਾ ਬਣਿਆ ਹੋਇਆ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਗਲੀ ਕਿੰਨੀ ਆ, ਕਿਹੜਾ ਮੁਹੱਲਾ, ਕਿਹੜਾ ਸ਼ਹਿਰ ਆ, ਤਾਂ ਆਪਾਂ ਤੁਹਾਡੀ ਜਿਹੜੀ ਆ ਐਡ ਆ ਉਹ ਫ੍ਰੀ 'ਚ ਕਰਾਂਗੇ। ਸੋ ਇਸ ਵੇਲੇ ਆਪਾਂ ਫਸਟ ਫਲੋਰ ਦੇ ਉੱਤੇ ਆ। ਆਪਾਂ ਗੱਲ ਕਰਦੇ ਸੀ, ਇੱਕ ਬੈੱਡਰੂਮ ਜਿਹੜਾ ਉੱਪਰ ਬਣਿਆ ਹੋਇਆ, ਕਿਚਨ ਬਣੀ ਹੋਈ ਆ, ਵਾਸ਼ਰੂਮ ਬਣਿਆ ਹੋਇਆ ਔਰ ਪਿੱਛੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਬਣਿਆ ਹੋਇਆ। ਸੋ ਬਹੁਤ ਸੋਹਣੀ ਜਿਹੜੀ ਆ ਕੋਠੀ ਹੈ, ਬਹੁਤ ਸੋਹਣਾ ਕੋਠੀ ਦਾ ਕੰਮ ਹੋਇਆ ਵੀ ਹੈ, ਬਹੁਤ ਖੁੱਲ੍ਹੀ ਡੁੱਲੀ ਹੈ। ਦੋ ਸੌ ਪੰਜਾਹ ਗਜ ਦੇ ਵਿੱਚ ਇਹ ਕੋਠੀ ਆ ਬਣੀ ਹੋਈ ਹੈ। ਆਸੇ-ਪਾਸੇ ਦਾ ਏਰੀਆ ਵੀ ਤੁਹਾਨੂੰ ਦਿਖਾਵਾਂਗੇ। ਔਰ ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਡਿਮਾਂਡ ਜਿਹੜੀ ਆ ਨੱਬੇ ਲੱਖ ਰੁਪਈਆ ਰੱਖੀ ਹੈ, ਵਿਦ ਫਰਨੀਚਰ ਆ, ਕਬਰਡ ਵੀ ਬੈੱਡਰੂਮ ਦੇ ਵਿੱਚ ਬਣੇ ਹੋਏ ਆ। ਔਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਇਸ ਕੋਠੀ ਦਾ ਕੰਮ ਜਿਹੜਾ ਹੋਇਆ ਵੀ ਹੈ, ਬਹੁਤ ਸੋਹਣਾ ਐਲੀਵੇਸ਼ਨ ਆ, ਅੱਗੇ ਕਾਫੀ ਖੁੱਲ੍ਹਾ ਡੁੱਲਾ।